ਹਾਂਜੀ, ਇਹ ਸੈਲਡ ਖਾਣਾ ਕਿੱਥੇ ਮਿਲੂਗਾ? ਆਓ ਜੀ ਤੁਹਾਨੂੰ ਦੱਸਦਾ। ਅੱਜ ਆਪਾਂ ਇਸ ਅਰਬਨ ਅਸਟੇਟ ਫੇਜ਼ ਟੂ ਦੇ ਵਿੱਚ ਨੋਰਿਸ਼ ਬਿਸਤਰੋ ਵਾਲਿਆਂ ਦੇ। ਸੋ ਜੇ ਤੁਸੀਂ ਹੈਲਦੀ ਚੀਜ਼ਾਂ ਖਾਣ ਦੇ ਸ਼ੌਕੀਨ ਹੋ ਤਾਂ ਇਹ ਜਗ੍ਹਾ ਤੁਹਾਡੇ ਲਈ ਹੈ, ਕਿਉਂਕਿ ਇੱਥੇ ਤੁਹਾਨੂੰ ਸਾਰੀ ਚੀਜ਼ਾਂ ਹੈਲਦੀ ਮਿਲਣਗੀਆਂ। ਤੇ ਸੈਲਡ ਵਿੱਚ ਜਿਹੜੀ ਸਬਜ਼ੀਆਂ ਪਾਈਆਂ ਹੋਈਆਂ ਨੇ, ਉਹ ਵੀ ਦੇਖਣ ਵਿੱਚ ਪੂਰੀਆਂ ਫਰੈਸ਼ ਲੱਗ ਰਹੀਆਂ ਨੇ। ਤੇ ਮੈਨੂੰ ਨਹੀਂ ਲੱਗਦਾ ਪਟਿਆਲੇ ਦੇ ਵਿੱਚ ਵੈਜ ਸੈਲਡ ਵਿੱਚ ਕੋਈ ਇੰਨੀਆਂ ਸਬਜ਼ੀਆਂ ਹੋਰ ਕਿਤੇ ਪਾਉਂਦਾ ਹੋਊਗਾ। ਤੇ ਸੈਲਡ ਦੇਖਣ ਵਿੱਚ ਵੀ ਪੂਰਾ ਲੋਡਡ ਲੱਗ ਰਿਹਾ। ਤੇ ਜੇ ਇਸ ਦੇ ਟੇਸਟ ਦੀ ਗੱਲ ਕਰਾਂ ਤਾਂ ਟੇਸਟ ਦੇ ਮਾਮਲੇ 'ਚ ਵੀ ਇਹ ਜਿਹੜਾ ਸੈਲਡ ਸੀ ਇੱਕ ਨੰਬਰ ਸੀ, ਟੇਸਟ ਬਹੁਤ ਘੈਂਟ ਸੀ ਇਸ ਦਾ। ਤੇ ਇੱਥੇ ਦੀ ਖਾਸ ਗੱਲ ਇਹ ਆ ਵੀ ਤੁਹਾਨੂੰ ਅਠਾਰਾਂ ਤਰ੍ਹਾਂ ਦੇ ਸੈਲਡ ਮਿਲ ਜਾਣਗੇ, ਨੌ ਤੁਹਾਨੂੰ ਵੈਜ ਸੈਲਡ ਮਿਲ ਜਾਣਗੇ ਤੇ ਨੌ ਹੀ ਤੁਹਾਨੂੰ ਨਾਨ ਵੈਜ ਸੈਲਡ ਮਿਲ ਜਾਣਗੇ। ਤੇ ਸੈਲਡ 'ਚ ਤੁਹਾਨੂੰ ਇੰਨੀਆਂ ਵੈਰਾਈਟੀਆਂ ਸ਼ਾਇਦ ਹੀ ਹੋਰ ਕਿਤੇ ਮਿਲਣ। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਾਂ ਨੇ ਇਹਨਾਂ ਦਾ ਸਪੈਸ਼ਲ ਬਰਗਰ, ਤੇ ਇਸ ਬਰਗਰ ਦਾ ਨਾਮ ਆ ਮੈਕਵੁੱਡ ਬਰਗਰ। ਤੇ ਇਸ ਬਰਗਰ ਦੀ ਖਾਸ ਗੱਲ ਇਹ ਸੀ ਵੀ ਇਹ ਵੀ ਆਟੇ ਤੋਂ ਬਣਿਆ ਹੋਇਆ ਹੈ ਤੇ ਇਹ ਵੀ ਹੈਲਦੀ ਬਰਗਰ ਹੈ ਤੇ ਟੇਸਟ ਵੀ ਇਸ ਦਾ ਬਹੁਤ ਵਧੀਆ ਲੱਗਿਆ ਮੈਨੂੰ। ਤੇ ਲਾਸਟ ਤੇ ਟਰਾਈ ਕਰਿਆ ਆਪਾਂ ਨੇ ਇਹਨਾਂ ਦਾ ਚਿਕਨ ਰੈਪ, ਤੇ ਇਹ ਰੈਪ ਵੀ ਜਿਹੜਾ ਆਟੇ ਨਾਲ ਬਣਾਇਆ ਹੋਇਆ ਸੀ ਤੇ ਚਿਕਨ ਨਾਲ ਜੋ ਸੌਸਾਂ ਦਾ ਕੰਬੀਨੇਸ਼ਨ ਬਿਠਾਇਆ ਸੀ ਨਾ, ਉਹ ਬਹੁਤ ਟੇਸਟੀ ਲੱਗ ਰਿਹਾ ਸੀ। ਇੱਥੇ ਦੀ ਖਾਸ ਗੱਲ ਇਹ ਹੈ ਵੀ ਇੱਥੇ ਤੁਹਾਨੂੰ ਹਰ ਚੀਜ਼ ਹੈਲਦੀ ਮਿਲੂਗੀ। ਜੇ ਤੁਸੀਂ ਹੈਲਦੀ ਚੀਜ਼ਾਂ।